ਭਾਰਤੀ ਸਿਨੇਮਾ ਦੇ ਮਹਾਨ ਅਦਾਕਾਰ ਤੇ ਪੰਜਾਬ ਦੀ ਮਿੱਟੀ ਦੇ ਸੱਚੇ ਬੇਟੇ ਧਰਮਿੰਦਰ ਸਿੰਘ ਦਿਓਲ ਅੱਜ ਸਵੇਰੇ ਮੁੰਬਈ ਸਥਿਤ ਆਪਣੇ ਘਰ ਵਿੱਚ ਅੰਤਿਮ ਸਾਹ ਲੈਣ ਤੋਂ ਬਾਅਦ ਪੂਰੇ ਹੋ ਗਏ। 89 ਸਾਲ ਦੀ ਉਮਰ ਤੋਂ ਬਾਅਦ ਉਹ ਬਿਮਾਰ ਚੱਲ ਰਹੇ ਸੀ ਤੇ ਕੁਝ ਹਫ਼ਤੇ ਪਹਿਲਾਂ ਉਹਨਾਂ ਨੂੰ ਸਾਹ ਲੈਣ ਵਿੱਚ ਤਕਲੀਫ ਹੋਈ ਤੇ ਫਿਲਹਾਲ ਅੱਜ ਉਹ ਸਾਡੇ ਵਿੱਚ ਮੌਜੂਦ ਨਹੀਂ ਰਹੇ। ਇਹ ਇੱਕ ਪੂਰੇ ਯੁੱਗ ਦਾ ਅੰਤ ਹੈ। ਧਰਮਿੰਦਰ ਦੇ ਦੇਹਾਂਤ ਦੇ ਨਾਲ ਬਾਲੀਵੁੱਡ ਅਤੇ ਪੰਜਾਬੀ ਫਿਲਮ ਇੰਡਸਟਰੀ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤਾਭ ਬੱਚਨ, ਸਲਮਾਨ ਖਾਨ, ਅਕਸ਼ੇ ਕੁਮਾਰ, ਅਜੇ ਦੇਵਗਨ, ਗਿੱਪੀ ਗਰੇਵਾਲ, ਕਰਮਜੀਤ ਅਨਮੋਲ ਅਤੇ ਮੀਕਾ ਸਿੰਘ ਸਮੇਤ ਕਈ ਵੱਡੀਆਂ ਹਸਤੀਆਂ ਨੇ ਸੋਗ ਪ੍ਰਗਟ ਕੀਤਾ। ਬਹੁਤ ਸਾਰੇ ਉੱਥੇ ਪਹੁੰਚੇ ਵੀ। ਤਾਂ ਅੰਤਿਮ ਸੰਸਕਾਰ ਇਸ ਵੇਲੇ ਪਵਨਹੰਸ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਗਿਆ ਹੈ, ਜਿੱਥੇ ਉਹ ਪੰਜ ਤੱਤਾਂ ਵਿੱਚ ਵਿਲੀਨ ਹੋ ਚੁੱਕੇ ਨੇ। ਪਰਿਵਾਰ ਵਿੱਚ ਪਤਨੀ ਹੇਮਾ ਮਾਲਿਨੀ, ਪੁੱਤਰ ਸਨੀ ਦਿਓਲ, ਬੌਬੀ ਦਿਓਲ, ਧੀਆਂ ਈਸ਼ਾ ਤੇ ਅਹਾਨਾ ਦਿਓਲ ਸ਼ਾਮਿਲ ਨੇ। ਤੇ ਇਸੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ 65 ਸਾਲਾਂ ਦੇ ਕਰੀਅਰ ਵਿੱਚ ਉਹਨਾਂ ਨੇ 300 ਤੋਂ ਵੱਧ ਫਿਲਮਾਂ ਦਿੱਤੀਆਂ। ਉਹਨਾਂ ਦੀ ਸ਼ੋਲੇ, ਫੂਲ ਔਰ ਪੱਥਰ, ਚੂੜੀਆਂ, ਯਮਲਾ ਪਗਲਾ ਦੀਵਾਨਾ ਵਰਗੀਆਂ ਫਿਲਮਾਂ ਨੇ ਉਹਨਾਂ ਨੂੰ ਹਰ ਇੱਕ ਦੇ ਦਿਲ ਵਿੱਚ ਵਸਾ ਦਿੱਤਾ। ਉਹਨਾਂ ਨੂੰ ਹੀ ਮੈਨ ਦਾ ਖਿਤਾਬ ਮਿਲਿਆ ਤੇ ਦੱਸ ਦਈਏ ਕਿ ਉਹਨਾਂ ਦੇ ਜਾਣ ਦੇ ਨਾਲ ਅੱਜ ਹਰ ਇੱਕ ਅੱਖ ਨਮ ਹੈ। ਪੰਜਾਬ ਅਤੇ ਪੰਜਾਬੀਅਤ ਦੇ ਸੱਚੇ ਪ੍ਰੇਮੀ ਧਰਮਿੰਦਰ ਨੂੰ ਸਦਾ ਲਈ ਦਿਲਾਂ ਦੇ ਵਿੱਚ ਜ਼ਿੰਦਾ ਰੱਖਿਆ ਜਾਵੇਗਾ।